ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾ ਰਹੇ ਸੀ ਸੁੱਕੇ ਚਨੇ, ਕਰਾਰੇ ਕਰਾਰੇ ਚਟਪਟੇ। ਠੀਕ ਹੈ ਜੀ, ਮੈਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰ ਰਹੀ ਹਾਂ ਕਿ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ। ਅਸੀਂ ਪਹਿਲੇ ਰਾਤ ਨੂੰ ਚਨੇ ਭਿਗੋ ਦਿੱਤੇ ਸੀ ਤੇ ਸਵੇਰੇ ਉਬਾਲੇ ਨੇ ਹੁਣ, ਤੇ ਹੁਣ ਅਸੀਂ ਇਹਦਾ ਤੜਕਾ ਲਗਾ ਰਹੇ ਹਾਂ। ਔਰ ਤੜਕਾ ਲਗਾਉਣ ਤੋਂ ਬਾਅਦ ਮੈਂ ਤੁਹਾਨੂੰ ਦੱਸਾਂਗੀ ਕਿ ਕਿਸ ਤਰ੍ਹਾਂ ਦੇ ਬਣੇ ਨੇ ਚਨੇ ਔਰ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ, ਤੇ ਇਹ ਵੀ ਜ਼ਰੂਰ ਆਪਣੇ ਕਮੈਂਟ ਵਿੱਚ ਦੱਸਣਾ। ਤੇ ਅਸੀਂ ਹੁਣ ਲਗਾਉਣ ਲੱਗੇ ਹਾਂ ਤੜਕਾ, ਠੀਕ ਹੈ। ਹਾਂਜੀ, ਤੜਕੇ ਵਾਸਤੇ ਅਸੀਂ ਕੁੱਕਰ ਰੱਖ ਦਿੱਤਾ ਹੈ, ਵਿੱਚ ਤੇਲ ਪਾ ਦਿੱਤਾ ਹੈ। ਹੁਣ ਅੱਗੋਂ ਅਸੀਂ ਸਟਾਰਟ ਕਰਨ ਲੱਗੇ ਹਾਂ। ਹਾਂਜੀ, ਤੇਲ ਵਿੱਚ ਅਸੀਂ ਸਭ ਤੋਂ ਪਹਿਲੇ ਖੜੇ ਮਸਾਲੇ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਦਾਲਚੀਨੀ ਹੈ, ਤੇਜ਼ ਪੱਤਾ ਹੈ, ਲੌਂਗ ਦੋ ਲਏ ਨੇ ਔਰ ਜੀਰਾ ਲਿਆ। ਸਭ ਤੋਂ ਪਹਿਲੇ ਅਸੀਂ ਤੇਲ ਵਿੱਚ ਇਹ ਪਾਵਾਂਗੇ। ਹਾਂਜੀ, ਅਸੀਂ ਇਹਨੂੰ ਚੰਗੀ ਤਰ੍ਹਾਂ ਲਾਲ ਕਰਾਂਗੇ ਪਹਿਲੇ। ਖੜੇ ਮਸਾਲਿਆਂ ਦਾ ਇਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ। ਅਸੀਂ ਹੁਣ ਪਿਆਜ਼ ਤੇ ਲਸਣ ਦੀ ਪਿਊਰੀ ਬਣਾਈ ਹੋਈ ਹੈ, ਹਰੀ ਮਿਰਚ ਵੀ ਵਿੱਚ ਹੀ ਪਾ ਦਿੱਤੀ ਹੈ। ਠੀਕ ਹੈ ਜੀ, ਪਿਆਜ਼, ਲਸਣ ਤੇ ਹਰੀ ਮਿਰਚ, ਇਹਨੂੰ ਚੰਗੀ ਤਰ੍ਹਾਂ ਅਸੀਂ ਗ੍ਰਾਈਂਡ ਕਰ ਲਿਆ ਸੀ। ਹਾਂਜੀ, ਇਹਨੂੰ ਚੰਗੀ ਤਰ੍ਹਾਂ ਅਸੀਂ ਫਰਾਈ ਕਰਾਂਗੇ। ਜਦ ਤੱਕ ਲਾਲ ਨਹੀਂ ਹੋ ਜਾਂਦਾ ਮਸਾਲਾ, ਉਦੋਂ ਤੱਕ ਅਸੀਂ ਇਹਨੂੰ ਫਰਾਈ ਕਰਾਂਗੇ। ਠੀਕ ਹੈ ਜੀ। ਅਸੀਂ ਚਨੇ ਸੁੱਕੇ ਬਣਾਉਣੇ ਨੇ ਤੇ ਜਿਹੜੀ ਤੁਹਾਡੀ ਜੇ ਤਰੀ ਬਚੀ ਹੈ, ਕਿਉਂਕਿ ਸਾਨੂੰ ਪਾਣੀ ਤਾਂ ਖੁੱਲ੍ਹਾ ਪਾਉਣਾ ਹੀ ਪੈਂਦਾ, ਜਿਹੜੀ ਇਹ ਤਰੀ ਬਚੀ ਹੈ ਤੁਸੀਂ ਹੋਰ ਸਬਜ਼ੀਆਂ 'ਚ ਵੀ ਯੂਜ਼ ਕਰ ਸਕਦੇ ਹੋ ਔਰ ਤੁਸੀਂ ਤਰੀ ਵੈਸੇ ਵੀ ਪੀ ਸਕਦੇ ਹੋ, ਬਹੁਤ ਹੈਲਦੀ ਹੁੰਦੀ ਹੈ, ਇਹਨੂੰ ਸੁੱਟਣਾ ਨਹੀਂ। ਠੀਕ ਹੈ ਜੀ। ਹੁਣ ਸਾਡਾ ਤੜਕਾ ਉਧਰ ਤਿਆਰ ਹੋ ਰਿਹਾ ਔਰ ਅਸੀਂ ਟਮਾਟਰ ਦੀ ਵੀ ਪਿਊਰੀ ਅੱਛੀ ਤਰ੍ਹਾਂ ਬਣਾ ਲਈ ਹੈ ਔਰ ਲਾਲ ਹੁੰਦੇ ਨੇ ਪਿਆਜ਼ ਤੇ ਉਸ ਤੋਂ ਬਾਅਦ ਅਸੀਂ ਵਿੱਚ ਪਾਵਾਂਗੇ। ਠੀਕ ਹੈ ਜੀ। ਬਿਲਕੁਲ ਇਹਨੂੰ ਗ੍ਰਾਈਂਡ ਕਰਨਾ ਹਰ ਚੀਜ਼ ਨੂੰ, ਤਾਂ ਕਿ ਮੂੰਹ ਵਿੱਚ ਨਾ ਆਵੇ ਤੇ ਅੱਛੀ ਤਰ੍ਹਾਂ ਇਹਨੂੰ ਪਿਸ ਜਾਵੇ। ਛੋਲਿਆਂ ਦੇ ਵਿੱਚ ਜਿਹੜੇ ਖੜੇ ਮਸਾਲੇ ਨੇ, ਉਹਨਾਂ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਤੇ ਇਹ ਤੁਸੀਂ ਜ਼ਰੂਰ ਪਾਣੇ ਨੇ ਵਿੱਚ। ਠੀਕ ਹੈ ਜੀ। ਚੰਗੀ ਤਰ੍ਹਾਂ ਲਾਲ ਕਰਨੇ ਨੇ ਪਿਆਜ਼ ਪਹਿਲੇ। ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਣਾ, ਜਦ ਤੱਕ ਸਾਡੇ ਲਾਲ ਨਹੀਂ ਹੁੰਦੇ ਅਸੀਂ ਟਮਾਟਰ ਨਹੀਂ ਅਜੇ ਪਾਉਣਾ। ਠੀਕ ਹੈ ਜੀ। ਹਾਂਜੀ, ਪਿਆਜ਼ ਜਿਹੜੇ ਸਾਡੇ ਨੇ ਦੇਖੋ ਲਾਲ ਹੋ ਗਏ ਨੇ ਤੇ ਹੁਣ ਅਸੀਂ ਪਾਵਾਂਗੇ ਟਮਾਟਰ ਦੀ ਪਿਊਰੀ। ਟਮਾਟਰ ਨੂੰ ਵੀ ਚੰਗੀ ਤਰ੍ਹਾਂ ਇਸ ਤਰ੍ਹਾਂ ਗ੍ਰਾਈਂਡ ਕਰਨਾ, ਮੋਟੇ ਮੋਟੇ ਨਹੀਂ ਪਾਣੇ, ਬਿਲਕੁਲ ਬਰੀਕ ਕਰਕੇ ਪਾਣੇ ਨੇ, ਕਿਉਂਕਿ ਸਾਡੇ ਚਨੇ ਜਿਹੜੇ ਨੇ ਬਿਲਕੁਲ ਤਿਆਰ ਨੇ ਤੇ ਅਸੀਂ ਸਿਰਫ ਮਸਾਲੇ ਦੇ ਵਿੱਚ ਇਹਨੂੰ ਭੁੰਨਣਾ ਹੀ ਹੈ। ਠੀਕ ਹੈ ਜੀ।
ਹਾਂਜੀ, ਹੁਣ ਸਭ ਤੋਂ ਪਹਿਲੇ ਅਸੀਂ ਪਾਵਾਂਗੇ ਚਟਪਟੇ ਕਰਨ ਵਾਸਤੇ ਆਮਚੂਰਨ, ਠੀਕ ਹੈ ਜੀ। ਹੁਣ ਅਸੀਂ ਮਸਾਲੇ ਪਾਣੇ ਸ਼ੁਰੂ ਕਰਨ ਲੱਗੇ ਹਾਂ। ਸਭ ਤੋਂ ਪਹਿਲੇ ਜਾਏਗਾ ਨਮਕ। ਨਮਕ ਤੁਸੀਂ ਉਬਲਦੇ 'ਚ ਵੀ ਪਾਇਆ ਤੇ ਹਿਸਾਬ ਨਾਲ ਪਾਣਾ ਤੁਸੀਂ, ਆਪਣੇ ਦੇਖ ਕੇ ਹਿਸਾਬ ਨਾਲ। ਹੁਣ ਜਾਏਗਾ ਹਲਦੀ ਪਾਊਡਰ, ਗਰਮ ਮਸਾਲਾ, ਸੁੱਕਾ ਧਨੀਆ ਤੇ ਗਰਮ ਮਸਾਲਾ, ਠੀਕ ਹੈ ਜੀ। ਹੁਣ ਜਾਏਗੀ ਦੇਗੀ ਮਿਰਚ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਪਹਿਲੇ ਮਸਾਲਿਆਂ ਨੂੰ ਪੱਕਣ ਦੇਵਾਂਗੇ ਅੱਛੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਕਿ ਮਸਾਲਿਆਂ ਦਾ ਕਲਰ ਕਿੰਨਾ ਵਧੀਆ ਆ ਗਿਆ। ਇਹ ਦੇਖੋ ਜੀ, ਜਦੋਂ ਇਹਦੇ ਵਿੱਚ ਚਨੇ ਭੁੱਜਣਗੇ ਤੇ ਬਹੁਤ ਹੀ ਵਧੀਆ ਤੇ ਕਰਾਰੇ ਬਣਦੇ ਨੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮਸਾਲੇ ਨੇ ਤੇਲ ਛੱਡ ਦਿੱਤਾ ਹੈ, ਬਹੁਤ ਹੀ ਵਧੀਆ ਭੁੱਜ ਗਿਆ ਸਾਡਾ ਮਸਾਲਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਉਬਲੇ ਹੋਏ ਛੋਲੇ, ਠੀਕ ਹੈ ਜੀ। ਛੋਲਿਆਂ ਨੂੰ ਪਹਿਲੇ ਜ਼ਰੂਰ ਉਬਾਲ ਲੈਣਾ, ਕਿਉਂਕਿ ਅਸੀਂ ਜੇ ਬਾਅਦ ਚ ਪਾਵਾਂਗੇ ਨਾ, ਸਾਡਾ ਮਸਾਲਾ ਸਾਰਾ ਵਿੱਚ ਹੀ ਮਿਕਸ ਹੋ ਜਾਏਗਾ ਔਰ ਮਜ਼ਾ ਨਹੀਂ ਆਣਾ, ਜੋ ਤਾਜ਼ੇ ਤਾਜ਼ੇ ਮਸਾਲੇ ਦਾ ਮਜ਼ਾ ਆਉਂਦਾ। ਇਹ ਦੇਖੋ ਜੀ, ਕਿੰਨੇ ਵਧੀਆ ਮਸਾਲੇ ਵਾਲੇ ਬਣ ਗਏ। ਪਰੌਂਠੀ ਨਾਲ ਖਾਓ, ਫੁਲਕੇ ਨਾਲ ਖਾਓ, ਜਿਹਦੇ ਨਾਲ ਮਰਜ਼ੀ ਖਾਓ। ਹੁਣ ਅਸੀਂ ਇਹਨੂੰ ਘੱਟ ਤੋਂ ਘੱਟ 5-7 ਮਿੰਟ ਅਜੇ ਵੀ ਭੁੰਨਾਂਗੇ, ਫਿਰ ਉਸ ਤੋਂ ਬਾਅਦ ਉਤਾਰਾਂਗੇ, ਠੀਕ ਹੈ ਜੀ। ਹਾਂਜੀ, ਸਾਡੇ ਛੋਲੇ ਦੇਖੋ ਬਿਲਕੁਲ ਤਿਆਰ ਹੋ ਗਏ ਨੇ। ਤੇ ਹੁਣ ਮੈਂ ਤੁਹਾਨੂੰ ਦਿਖਾਨੀ ਹਾਂ ਕਿ ਅਸੀਂ ਸਰਵ ਕਿਸ ਤਰ੍ਹਾਂ ਕਰਨੇ ਨੇ, ਜਦੋਂ ਅਸੀਂ ਖਾਣੇ ਨੇ ਤੇ ਕਿਸ ਤਰ੍ਹਾਂ ਬਣਾਉਣੇ ਨੇ, ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਅਸੀਂ ਇਹਨੂੰ ਪਲੇਟ ਵਿੱਚ ਕੱਢਾਂਗੇ ਤੇ ਮੈਂ ਤੁਹਾਨੂੰ ਦਿਖਾਨੀ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਚਨੇ ਕਿੰਨੇ ਵਧੀਆ ਬਣ ਗਏ ਨੇ ਔਰ ਪੂਰੀ ਤਰ੍ਹਾਂ ਗਲੇ ਹੋਏ ਨੇ। ਹੁਣ ਅਸੀਂ ਮਟੀਰੀਅਲ ਤਿਆਰ ਕਰ ਲਿਆ, ਇਹਦੇ ਵਿੱਚ ਕੀ ਕੀ ਅਸੀਂ ਪਾਣਾ। ਇਹ ਦੇਖੋ ਜੀ, ਧਨੀਆ, ਟਮਾਟਰ, ਪਿਆਜ਼ ਔਰ ਹਾਂਜੀ, ਖੀਰਾ ਔਰ ਨਿੰਬੂ। ਨਿੰਬੂ ਬਾਅਦ ਵਿੱਚ ਉੱਤੇ ਨਿਚੋੜਨਾ ਜ਼ਰੂਰ ਹੈ। ਇਹ ਸਾਰਾ ਕੁਝ ਇਹਦੇ ਉੱਤੇ ਪਾ ਕੇ ਤੇ ਅਸੀਂ ਕੀ ਕਰਨਾ, ਤੇ ਨਿੰਬੂ ਨਿਚੋੜ ਦੇਣਾ, ਠੀਕ ਹੈ ਜੀ। ਇਸ ਤਰ੍ਹਾਂ ਉੱਪਰ ਪਾ ਦੇਣਾ ਸਾਰਾ ਸਮਾਨ। ਔਰ ਖੀਰਾ ਵੀ ਪਾ ਦੇਣਾ। ਤੇ ਸਾਡੇ ਬਣ ਗਏ ਚਟਪਟੇ ਚਨੇ। ਇਹ ਜਿਹੜੇ ਬਾਜ਼ਾਰ ਵਿੱਚ ਮਿਲਦੇ ਨੇ, ਤੁਸੀਂ 100-100 ਰੁਪਏ ਦੀ, 150-150 ਦੀ ਪਲੇਟ ਖਾਂਦੇ ਹੋ। ਇੱਕ ਵਾਰੀ ਬਣਾਓ ਤੇ ਸਾਰੀ ਫੈਮਿਲੀ ਨੂੰ ਖਵਾਓ, ਠੀਕ ਹੈ ਜੀ। ਉੱਪਰ ਅਸੀਂ ਨਿੰਬੂ ਨਿਚੋੜ ਦੇਣਾ, ਲੋੜ ਮੁਤਾਬਿਕ ਤੁਸੀਂ ਨਿੰਬੂ ਪਾਣਾ ਉੱਪਰ ਔਰ ਕਾਲੀ ਮਿਰਚ, ਤੇ ਅਗਰ ਨਮਕ ਦੀ ਜ਼ਰੂਰਤ ਹੈ ਤਾਂ ਪਾਓ, ਨਹੀਂ ਤਾਂ ਕੋਈ ਜ਼ਰੂਰਤ ਨਹੀਂ। ਦੇਖੋ ਜੀ, ਚਨੇ ਕਿੰਨੇ ਵਧੀਆ ਬਣ ਗਏ। ਔਰ ਇਸ ਤਰ੍ਹਾਂ ਦੇ ਚਟਪਟੇ ਬੱਚਿਆਂ ਨੂੰ ਬਣਾ ਕੇ ਇੱਕ ਵਾਰੀ ਜ਼ਰੂਰ ਖਿਲਾਓ। ਹੈਲਦੀ ਰੈਸਪੀ ਹੈ ਔਰ ਬੱਚੇ ਵੀ ਬੜੇ ਖੁਸ਼ ਹੋਣਗੇ। ਅਗਰ ਤੁਸੀਂ ਵੰਨ ਸੁਵੰਨੀ ਇਸ ਤਰ੍ਹਾਂ ਹੀ ਚੀਜ਼ਾਂ ਬਣਾ ਬਣਾ ਕੇ ਬੱਚਿਆਂ ਨੂੰ ਖਵਾਓਗੇ ਤਾਂ ਬੱਚੇ ਕਦੀ ਬਾਹਰ ਦੀਆਂ ਚੀਜ਼ਾਂ ਨਹੀਂ ਖਾਣਗੇ, ਠੀਕ ਹੈ ਜੀ। ਬਹੁਤ ਵਧੀਆ ਚਨੇ ਬਣ ਗਏ ਨੇ, ਇੱਕ ਵਾਰੀ ਬੱਚਿਆਂ ਨੂੰ ਜ਼ਰੂਰ ਖਵਾਉਣਾ, ਕਿਉਂਕਿ ਇਹ ਕਲਰਫੁੱਲ ਵੀ ਲੱਗਦੇ ਪਏ ਨੇ ਔਰ ਕ੍ਰਿਸਪੀ ਵੀ ਲੱਗਦੇ ਪਏ ਨੇ ਔਰ ਹੈਲਦੀ ਵੀ ਬਹੁਤ ਨੇ, ਠੀਕ ਹੈ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।